कि पाँच ਮਿੰਟ में मेरे को गुरुद्वारा खाली चाहिए। ਉਸਨੇ ਆਪਣੀ ਡਿਊਟੀ ਦੇ ਅ, ਅਧਿਕਾਰ ਨਾਲ ਸਭ ਨੂੰ ਮਤਲਬ ਉਹ ਜਿਹੜੇ ਅ, ਤੋਂ ਗੁਰਦੁਆਰਾ ਸਾਹਿਬ ਵਿੱਚੋਂ ਬਾਹਰ ਕਰ ਦਿੱਤਾ ਅਤੇ ਕਿਹਾ, ਤੇ ਉਹਨਾਂ ਦੀ ਵਰਡਿੰਗ ਸੀ, "सब अपने अपने वार्ड में पहुंच जाए, जहां कोई पाठ नहीं होगा।" ਜ- ਅ, ਅਸੀਂ ਚਾਹ ਦਾ ਲੰਗਰ ਤਿਆਰ ਕਰਵਾਇਆ ਸੀ ਅਤੇ ਪ੍ਰਸ਼ਾਦ ਵੀ ਤਿਆਰ ਕੀਤਾ ਸੀ। ਡਿਪਟੀ ਸੁਪਰਡੈਂਟ ਉਹਨਾਂ ਨੇ ਕਿਹਾ ਕਿ ਆਪਣੇ ਵਾਰਡ ਮੇਂ ਜਾਓ, ਤੇ ਜੋ ਧਰਮ ਅਨੁਸਾਰ ਪਾਠ, ਪ੍ਰਸ਼ਾਦ ਅਤੇ ਲੰਗਰ ਦੀ ਬੇਅਦਬੀ ਕੀਤੀ। ਜਦੋਂ ਸਾਨੂੰ ਕਿਸੇ ਵੀ ਅਫਸਰ ਤੇ ਅੱਜ ਤੱਕ ਮਤਲਬ ਕਿਸੇ ਅਫਸਰ ਨੇ ਨਹੀਂ ਰੋਕਿਆ ਸੀ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਵੀ ਨਹੀਂ ਅ, ਨਹੀਂ ਮਨਾਉਣ ਦਿੱਤਾ ਗਿਆ, ਜਿਨ੍ਹਾਂ ਅ, ਗੁਰੂ ਨੂੰ ਹਿੰਦ ਦੀ ਚਾਦਰ ਕਿਹਾ, ਹਿੰਦੂਆਂ ਦੀ ਖਾਤਰ ਆਪਣਾ ਸੀਸ ਵਾਰ ਦਿੱਤਾ, ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਰਬੰਸ ਵਾਰ ਦਿੱਤਾ। ਇਤਿਹਾਸ ਵਿੱਚ ਕਿਸੇ ਵੀ ਸਿੱਖ ਭਾਈਚਾਰੇ ਜਾਂ ਗੁਰੂ ਸਾਹਿਬਾਨਾਂ ਨੂੰ ਕਿਸੇ ਵੀ ਧਰਮ ਮਤਲਬ ਕਿਸੇ ਵੀ ਧਰਮ ਨਾਲ ਵਿਤਕਰਾ ਨਹੀਂ ਸੀ, ਪਰ ਹੁਣ ਇਹ ਸ਼ਰੇਆਮ ਦਿੱਲੀ ਦੀਆਂ ਜੇਲ੍ਹਾਂ ਵਿੱਚ ਇਹੋ ਜਿਹੇ ਅਫਸਰ ਨਫ਼ਰਤ ਫੈਲਾ ਰਹੇ ਨੇ। ਇਕੱਲਾ ਸਿੱਖ ਭਾਈਚਾਰਾ ਨਹੀਂ, ਕਿਸੇ ਅ, ਵੀ ਧਰਮ ਦਾ ਭਾਈਚਾਰਾ ਇਸ ਬੇਅਦਬੀ ਨੂੰ ਨਹੀਂ ਬਰਦਾਸ਼ਤ ਕਰੇਗਾ। ਇਹੀ ਉਮੀਦ ਲੈ ਕੇ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਅ, ਕਿ ਸੰਗਤ ਜੋ ਅਸੀਂ ਮਤਲਬ ਅੱਖੀਂ ਜੋ ਚੀਜ਼ ਦੇਖੀ ਆ, ਉਹ ਸੱਚ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਵੋਕੇਟ ਬਲਦੀਪ ਸਿੰਘ। ਅ, ਸਾਰੀ ਪੰਜਾਬ ਦੀ ਸੰਗਤ ਜਾਂ ਸਿੱਖ ਆਪਣੇ ਜੋ ਭਾਈ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਬਹੁਤ ਜ਼ਰੂਰੀ ਆ ਕਿਉਂਕਿ ਡੂੰਘਾਈ ਵਾਲਾ ਮਸਲਾ ਜਾਂ ਉਸ ਤਰ੍ਹਾਂ ਦਾ ਮਸਲਾ ਜਿਸ ਨਾਲ ਆਪਣੀਆਂ ਭਾਵਨਾਵਾਂ ਜੁੜੀਆਂ, ਕਿਉਂਕਿ ਮੈਂ ਅੱਜ ਦੀ ਗੱਲ ਕਰਦਾ, ਸਾਡੇ ਕੋਲ ਅ, ਤਿਹਾੜ ਜੇਲ੍ਹ ਤੋਂ ਇੱਕ ਕਲਾਇੰਟ ਸੀ, ਉਹ ਸਿੱਖ ਭਾਈ ਆ, ਨਾਮ ਮੈਂ ਦੱਸ ਨਹੀਂ ਸਕਦਾ। ਮਤਲਬ ਜੋ ਤਿਹਾੜ ਜੇਲ੍ਹ ਦਾ ਉਹਨਾਂ ਨੇ ਜੋ ਆਪ- ਜਿੰਨੇ ਬੰਦੇ ਆ, ਕਿਉਂਕਿ ਭਾਈ ਹਵਾਰਾ ਵੀ ਤਿਹਾੜ ਜੇਲ੍ਹ 'ਚ ਨੇ, ਤੇ ਉਹਨਾਂ ਨੇ ਇੱਕ ਚਿੱਠੀ ਭੇਜੀ ਸੀ ਜਿੱਥੇ ਉੱਥੇ ਘੱਟੋ ਘੱਟ ਪੰਜਾਹ ਸੱਠ ਪੰਜਾਬੀ ਜਿਹੜੇ ਸਿੱਖ ਭਾਈਚਾਰਾ ਹੈ, ਉਹ ਮੈਂ ਇੱਕ ਵਾਰੀ ਨਾ ਚਿੱਠੀ ਤੁਹਾਨੂੰ ਇਨ ਬਿਨ ਪੜ੍ਹ ਕੇ ਸੁਣਾਉਣਾ। ਉਸ 'ਚ ਉਹਨਾਂ ਦੀ ਜੇਲ੍ਹ ਵਿੱਚ ਹੋਣ ਕਾਰਨ ਹਰ ਐਤਵਾਰ ਦਾ ਦਿਨ ਪੰਜ ਬਾਣੀਆਂ ਦੇ ਪਾਠ ਲਈ ਅਤੇ ਅਰਦਾਸ ਲਈ ਦਿੱਤਾ ਗਿਆ ਸੀ, ਜੋ ਤਿੰਨ ਸਾਲ ਇਸੇ ਤ- ਅ, ਨਿਯਮ ਅਨੁਸਾਰ ਚੱਲ ਰਿਹਾ ਸੀ। ਪਰ ਜੋ ਮਿਤੀ ਦੋ ਗਿਆਰਾਂ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਨਿਯਮ ਅਨੁਸਾਰ ਪਾਠ ਪ੍ਰਕਾਸ਼ ਸੀ, ਅ, ਜੋ ਕਿ ਦਸ ਬਾਈ ਬਾਰਾਂ ਦੇ ਕਮਰੇ ਕਮਰੇ ਵਿੱਚ ਪੰਜਾਬੀ ਭਾਈਚਾਰੇ ਦੀ ਮੌਜੂਦਗੀ ਵਿੱਚ ਚੱਲ ਰਿਹਾ ਸੀ। ਪਾਠ ਸ਼ੁਰੂ ਹੋਣ ਤੋਂ ਪੰਦਰਾਂ ਵੀਹ ਮਿੰਟ ਅ, ਬਾਅਦ ਜਿਹੜੇ ਡਿਪਟੀ ਸੁਪਰਡੈਂਟ ਸੀ ਉੱਥੋਂ, ਮੀਨਾ, ਉਹਨਾਂ ਨੇ ਮੀਨਾ ਲਿਖਿਆ ਵਾ, ਨਰਿੰਦਰ ਮੀਨਾ ਉਸ ਉਹਨਾਂ ਦਾ ਨਾਂ, ਜੋ ਸਵੇਰ ਦੀ ਡਿਊਟੀ ਤੇ ਸੀ, ਉਹਨਾਂ ਨੇ ਪਾਠ ਬੰਦ ਕਰਨ ਲਈ ਕਿਹਾ, ਜਿਨ੍ਹਾਂ ਦੀ ਵਰਡਿੰਗ ਇਹ ਸੀ ਕਿ ਕੀਤਾ ਜਾਵੇ ਮੈਸੇਜ। ਮੈਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਅ, ਗੁਰਦੁਆਰਾ ਸ਼੍ਰੋਮਣੀ ਕਮੇਟੀ, ਗੁਰਦੁਆਰਾ, ਜਿੰਨੇ ਵੀ ਸਿੱਖ ਜਥੇਬੰਦੀਆਂ, ਸੰਸਥਾਵਾਂ, ਉਹਨਾਂ ਨੂੰ ਬੇਨਤੀ ਕਰਦਾ ਕਿ ਜੋ ਜੇਲ੍ਹ ਵਿੱਚ ਇਹਨਾਂ ਨੇ ਇੱਕ ਮੈਸੇਜ ਲਈ ਕਿਹਾ, ਤੇ ਉਹਨਾਂ ਨੇ ਇੱਕ ਵਕੀਲ ਸਾਹਿਬ ਦਾ ਵੀ ਉਹਨਾਂ ਨੇ ਨੰਬਰ ਦਿੱਤਾ ਸੀ ਸਾਨੂੰ, ਮੈਂ ਅ, ਆਪਾਂ ਜਾਣਦੇ ਆ ਸਾਰੇ, ਐਡਵੋਕੇਟ ਜਸਪਾਲ ਸਿੰਘ ਮੱਜਪੁਰ, ਤੇ ਉਹਨਾਂ ਤੱਕ ਵੀ ਉਹਨਾਂ ਨੇ ਕਿਹਾ ਸੀ ਕਿ ਚਿੱਠੀ ਇਹ ਮੈਸੇਜ ਕਨਵੇ ਕੀਤਾ ਜਾਵੇ।